ਲੋਕਤੰਤਰ ਦੇ ਇਸ ਦੇਸ਼ ਦੇ ਵਿੱਚ ਲੋਕਤੰਤਰ ਦੀਆਂ ਤੱਜੀਆਂ ਉੜਾਈਆਂ ਬਾਦ ਸਿੰਘ ਖਹਿਰਾ ਤੇ 3 ਮਹੀਨਿਆਂ ਬਾਅਦ ਉਹਨਾਂ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਔਰ ਅੰਦਰ ਬੈਠਿਆ ਤੇ ਹੀ ਮੁਕਦਮਾ ਦਰਜ ਕੀਤਾ ਗਿਆ ਜਿਹੜੀਆਂ ਧਾਰਾਵਾਂ ਲਾ ਕੇ ਬਦਲਾਖੋਰੀ ਦੀ ਭਾਵਨਾ ਦੇ ਨਾਲ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਪੰਜਾਬ ਇਹ ਕੰਮ ਕਰ ਰਹੇ ਤੋਂ ਫਿਰ ਬੁੱਧੀ ਵਿਪਰੀਤ ਹੋ ਜਾਂਦੀ ਹੈ ਉਦੋਂ ਫਿਰ ਵਿਨਾਸ਼ ਇੱਕ ਦੂਜੇ ਨੂੰ ਨੀਚਾ ਲਖਾਉਣ ਦੇ ਨਾਲ ਔਰ ਇਸ ਬਦਲਾਖੋਰੀ ਦੀ ਭਾਵਨਾ ਦੇ ਨਾਲ ਕਿਸੇ ਨੂੰ ਜੇਲਾ ਚ ਬੰਦ ਕਰਨ ਦੇ ਨਾਲ ਤੁਸੀਂ ਵਟਿਆ ਨਹੀਂ ਨੂੰ ਇਹ ਦਿਨ ਚੱਲਦੇ ਰਹਿੰਦੇ ਆ ਵੱਡੇ ਵੱਡੇ ਇੱਥੇ ਅਕਬਰ ਬਾਦਸ਼ਾਹ ਚਲੇ ਗਏ ਇੱਥੇ ਵੱਡੇ ਵੱਡੇ ਐਲਕਾਰ ਚਲੇ ਗਏ ਸਭ ਨੇ ਇੱਥੇ ਚਲੇ ਗਏ ਸਤਿ ਸ਼੍ਰੀ ਅਕਾਲ 200 ਕੀ ਹਾਲ ਹੈ ਮੈਂ ਦਿੱਲੀ ਆਇਆ ਵਿਆ ਸੀਗਾ ਤੁਸੀਂ ਦੇਖਿਆ ਹੋਣਾ ਕੱਲ ਮੀਟਿੰਗ ਰਹੀ ਖਰਗੇ ਸਾਹਿਬ ਨਾਲ ਤੇ ਰਾਹੁਲ ਜੀ ਨਾਲ ਬਾਜਵਾ ਸਾਹਿਬ ਵੀ ਇੱਥੇ ਸੀਨ ਸੀਐਲਪੀ ਲੀਡਰ ਤੇ ਅੱਜ ਵਾਪਸ ਹੋਣਾ ਸੀਗਾ ਲੇਕਿਨ ਕੁਝ ਤਬੀਅਤ ਠੀਕ ਨਹੀਂ ਸੀ ਇਸ ਕਰਕੇ ਵਾਪਸ ਨਹੀਂ ਆ पाए और ਮੈਥੀ ਬਾਜਵਾ ਸਾਹਿਬ ਨੇ پلان ਬਣਾਇਆ ਸੀ ਕਿ ਕਪੂਰਥਲੇ ਜਾਵਾਂਗੇ ਤੇ ਜਾਂ ਫਿਰ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਖੈਰਾ ਸਾਹਿਬ ਦੇ بیٹے ਨੂੰ ਨਾਲ ਲੈ ਕੇ ਸੋ ਅੱਜ ਦਾ ਅਸੀਂ ਸਮਾਂ ਵੀ ਨਿਸ਼ਚਿਤ ਕੀਤਾ ਸੀ ਪਰ ਪਹੁੰਚ ਨਹੀਂ ਪਾਏ ਸੋ ਇਸ ਕਰਕੇ ਪ੍ਰੈਸ ਕਾਨਫਰੰਸ ਨਹੀਂ ਕਰ ਸਕੇ ਲekin ਜਲਦੀ ਖੈਰਾ ਸਾਹਿਬ ਖੈਰਾ ਸਾਹਿਬ ਦੇ بیٹے ਨਾਲ ਗੱਲ ਹੋਈ ਸੀ ਦੋ ਤਿੰਨ ਵਾਰੀ ਪਤਾ ਚੱਲਿਆ ਕਿ ਅੱਜ ਰਮਾਂਡ ਜਿਹੜਾ ਇੱਕ ਦਿਨ ਦਾ ਮਿਲਿਆ ਸੀ ਉਹਨਾਂ ਨੂੰ ਹੁਣ ਜੁਡੀਸ਼ੀਅਲ ਕਸਟਡੀ ਚ ਦੁਬਾਰੇ ਭੇਜ ਦਿੱਤਾ ਗਿਆ ਹੈ ਤੇ ਇੱਕ ਅੱਧੇ ਦਿਨ ਦੇ ਵਿੱਚ ਉਹਨਾਂ ਨੂੰ ਜਾ ਕੇ ਮਿਲ ਕੇ ਵੀ ਆਵਾਂਗੇ ਦੁਬਾਰੇ ਪਹਿਲਾਂ ਵੀ ਜਾ ਕੇ ਆਏ ਖੈਰਾ ਸਾਹਿਬ ਕੋਲੇ ਔਰ ਕੱਲ ਅਸੀਂ ਇਸ ਘਟਨਾਕਰਮ ਬਾਰੇ ਜਿਹੜਾ ਖੈਰਾ ਸਾਹਿਬ ਨਾਲ ਹੋਇਆ ਔਰੇ ਬਾਰੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਅਸੀਂ ਜਾਣੂ ਕਰਾਤਾ ਸੀ ਔਰ ਖੈਰਾ ਸਾਹਿਬ ਦੇ بیٹے ਨੂੰ ਮੈਂ ਤੇ ਬਾਜਵਾ ਸਾਹਿਬ ਨੇ ਦੱਸਤਾ ਸੀਗਾ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਅ ਮੈਂ ਸਮਝਦਾ ਕਿ ਲੋਕਤੰਤਰ ਦੇ ਇਸ ਦੇਸ਼ ਦੇ ਵਿੱਚ ਲੋਕਤੰਤਰ ਦੀਆਂ ਤੱਜੀਆਂ ਉੜਾਈਆਂ ਜਾ ਰਹੀਆਂ ਨੇ। ਔਰ ਨਾ ਕੇਵਲ ਲੋਕਤੰਤਰ ਦੀਆਂ ਮੈਂ ਸਮਝਦਾ ਕਿ ਜਿਹੜਾ ਸਾਡਾ ਨਿਆ ਪਾਲਿਕਾ ਸੀਗੀ। ਉਹ ਰੀਆਂ ਵੀ ਤੱਜੀਆਂ ਉੜਾ ਦਿੱਤੀਆਂ ਗਈਆਂ। ਔਰ ਜਿਸ ਪ੍ਰਕਾਰ ਸੁਪਾਲ ਸਿੰਘ ਖਹਿਰਾ ਤੇ 3 ਮਹੀਨਿਆਂ ਬਾਅਦ ਉਹਨਾਂ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਔਰ ਅੰਦਰ ਬੈਠਿਆ ਤੇ ਹੀ ਮੁਕਦਮਾ ਦਰਜ ਕੀਤਾ ਗਿਆ ਜਿਹੜੀਆਂ ਧਾਰਾਵਾਂ ਲਾ ਕੇ ਉਹਨਾਂ ਨੇ ਇਹ ਮੋਹਰ ਲਾਤੀ ਹੈ ਕਿ ਕਿਸ ਪ੍ਰਕਾਰ ਬਦਲਾਖੋਰੀ ਦੀ ਭਾਵਨਾ ਦੇ ਨਾਲ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਪੰਜਾਬ ਇਹ ਕੰਮ ਕਰ ਰਹੇ ਸੋ ਮੈਂ ਸਮਝਦਾ ਕਿ ਇਹ ਬਹੁਤ ਮਾੜੇ ਰੀਤੀ ਰਿਵਾਜ ਹੈ ਕਿਸੇ ਨੇ ਲਿਖਿਆ ਹੈ ਕਿ ਵਿਕਾਸ ਕਾਲੇ ਵਪਰੀਤ ਬੁੱਧੀ ਜਦੋਂ ਫਿਰ ਬੁੱਧੀ ਵਪਰੀਤ ਹੋ ਜਾਂਦੀ ਹੈ ਉਦੋਂ ਫਿਰ ਵਿਨਾਸ਼ ਹੁੰਦਾ ਹੈ ਸੋ ਮੈਂ ਸਮਝਦਾ ਕਿ ਕਈ ਵਾਰੀ ਤੁਹਾਡੇ ਮਤਭੇਦ ਹੁੰਦੇ ਕਿਸੇ ਵਿਅਕਤੀ ਦੇ ਨਾਲ ਮੇਰੇ ਵੀ ਖੈਰਾ ਸਾਹਿਬ ਨਾਲ ਬਹੁਤ ਵਾਰੀ ਬਹੁਤ ਗੱਲਾਂ ਤੇ ਮਤਭੇਦ ਰਹਿੰਦੇ ਹੈ ਅਸੀਂ ਆਪਮਣੇ ਸਾਹਮਣੇ ਚੋਣਾਂ ਵੀ ਲੜੇ ਲੇਕਿਨ ਇਹ ਨਹੀਂ ਐ ਵੀ ਬਦਲਾਖੋਰੀ ਦੀ ਭਾਵਨਾ ਨਾਲ ਅਸੀਂ ਇੱਕ ਦੂਜੇ ਨੂੰ ਮਾਰ ਨਹੀਂ ਲੱਗ ਜੀ ਕਿਉਂਕਿ ਕਿਸੇ ਨੂੰ ਵੀ ਸਜ਼ਾ ਦੇਣਾ ਉਹ ਕਿਸੇ ਵਿਅਕਤੀ ਵਿਸ਼ੇਸ਼ ਦਾ ਕੰਮ ਨਹੀਂ ਹੈ ਉਹ ਰੱਬ ਦਾ ਕੰਮ ਹੈ ਬਥੇਰੇ ਲੋਕ ਮੇਰੇ ਖਿਲਾਫ ਬੋਲਦੇ ਹਨ ਮੇਰੇ ਬਾਰੇ ਬੋਲਦੇ ਹਨ ਮਾੜਾ ਬੋਲਦੇ ਹਨ ਔਰ ਪਰਮਾਤਮਾ ਉਹਨਾਂ ਦਾ ਭਲਾ ਕਰੇ ਤੁਸੀਂ ਦੇਖਿਓ ਆਪਣੇ ਆਪ ਪਰਮਾਤਮਾ ਇਹੋ ਜਿਹੇ ਲੋਕਾਂ ਨੂੰ ਚੁੱਪ ਕਰਾ ਦਿੰਦਾ ਹੈ। ਔਰ ਮੈਨੂੰ ਸਮਝਣਾ ਜਿਹੜਾ ਮੁੱਖ ਮੰਤਰੀ ਹੁੰਦਾ ਨਾ ਜੀ ਉਹ ਇੱਕ ਰਾਜਾ ਹੁੰਦਾ ਹੈ ਰਾਜਾ। ਤੇ ਉਹਦਾ ਦਿਲ ਵੀ ਰਾਜਿਆਂ ਵਰਗਾ ਹੋਣਾ ਚਾਹੀਦਾ ਹੈ। ਉਸ ਕੁਰਸੀ ਤੇ ਬਹਿ ਕੇ ਮਾਨ ਸਾਹਿਬ ਤੁਹਾਡਾ ਬਹੁਤ ਵੱਡਾ ਦਿਲ ਹੋਣਾ ਚਾਹੀਦਾ ਹੈ ਜੇ ਕੋਈ ਤੁਹਾਨੂੰ ਕਹਿ ਵੀ ਲਵੇ। ਤਾਂ ਤੁਸੀਂ ਐਡਾ ਵੱਡਾ ਦਿਲ ਹੋਣਾ ਚਾਹੀਦਾ ਕਿ ਤੁਸੀਂ ਉਹਨੂੰ ਆਪਦੇ ਦਿਲ ਚ ਸਮਾ ਲਓ ਵੀ ਕੋਈ ਗੱਲ ਨਹੀਂ। ਔਰ ਉਹੀ ਲੋਕ ਜਿਆਦਾ ਸਮੇਂ ਤੱਕ ਕਾਮਯਾਬ ਰਹਿੰਦੇ ਜਿਨ੍ਹਾਂ ਦਾ ਹਿਰਦੇ ਵਿਸ਼ਾਲ ਹੁੰਦਾ ਹੈ ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇੱਕ ਦੂਜੇ ਨੂੰ ਨੀਚਾ ਵਿਖਾਉਣ ਦੇ ਨਾਲ ਔਰ ਇਸ ਬਦਲਾਖੋਰੀ ਦੀ ਭਾਵਨਾ ਦੇ ਨਾਲ ਕਿਸੇ ਨੂੰ ਜੇਲਾ ਵਿੱਚ ਬੰਦ ਕਰਨ ਦੇ ਨਾਲ ਤੁਸੀਂ ਵੱਡਾ ਨਹੀਂ ਹੋਣਾ ਤੁਸੀਂ ਵੱਡਾ ਉਹਦੇ ਹੋਣਾ ਜਿੱਦ ਤੇ ਤੁਸੀਂ ਕਹਾਂ ਕਿ ਛੱਡੋ ਯਾਰ ਕੋਈ ਗੱਲ ਇਤਿਹਾਸ ਗਵਾਹ ਇਸ ਦਾ ਜਿਨ੍ਹਾਂ ਨੇ ਵੀ ਇਸ ਤਰ੍ਹਾਂ ਦੀ ਬਦਲਾਖੋਰੀ ਕੀਤੀ ਹੈ ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ ਤੇ ਜਿਨ੍ਹਾਂ ਨੇ ਵਿਸ਼ਾਲ ਦਿਲ ਦੇ ਨਾਲ ਹਰ ਚੀਜ਼ ਨੂੰ ਆਦੇ ਦਿਲ ਚ ਸੰਭਾਲਿਆ ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਬੇਸ਼ੱਕ ਕੁਰਸੀਆਂ ਰਹਿਣ ਨਾ ਰਹਿਣ ਉਹ ਹਮੇਸ਼ਾ ਹੀ ਵਸਦੇ ਰਹਿੰਦੇ ਸੋ ਮੈਂ ਸਮਝਦਾ ਕਿ ਅੱਜ ਜੋ ਖੈਰਾ ਸਾਹਿਬ ਦੇ ਨਾਲ ਹੋ ਰਿਹਾ ਜਾਂ ਹੋਇਆ ਹੈ ਇਰੀ ਮੈਂ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਅਸੀਂ ਕਿਹਨੂੰ ਮਾਰਨ ਲੱਗੇ ਆਂ ਪੰਜਾਬ ਪੰਜਾਬ ਨੂੰ ਮਾਰਨ ਲੱਗਿਆ ਹੈ ਪੰਜਾਬ ਦੀ ਇਸ ਕਲ ਨਾਲ ਤਰੱਕੀ ਰੁਕ ਜਾਏਗੀ ਅਸੀਂ ਇੱਕ ਦੂਜੇ ਨੂੰ ਨੀਵਾਂ ਦਿਖਾ ਰਹੇ ਹਾਂ ਬਥੇਰੇ ਰੋਜ਼ਾਨਾ ਕਤਲਿਆਮ ਪੰਜਾਬ ਦੇ ਵਿੱਚ ਹੋ ਰਿਹਾ ਹੈ ਅਸੀਂ ਉਹਨਾਂ ਵੱਲ ਧਿਆਨ ਦੇਈਏ ਅਸੀਂ ਇਸ ਕੰਮ ਤੇ ਲੱਗੇ ਕਿ ਫਲਾਣਾ ਵੱਡਾ ਹੁਣ ਅਜੋਰੀ ਜ਼ਮਾਨਤ ਹੋ ਗਈ ਤੇ ਉਹਨੂੰ ਕਿੱਦਾਂ ਫੜ ਕੇ ਲਿਆ ਕੇ ਦੁਬਾਰੇ ਫੇਰ ਜੇਲ੍ਹ ਦੇ ਵਿੱਚ ਕਿੰਨਾ ਰੱਖਣਾ ਹੈ ਇਹ ਉਹਨਾਂ ਦੇ ਪਰਿਵਾਰ ਦੇ ਨਾਲ ਐ ਚਟਾਂਗਾਂ ਵਾਂ ਖੜੇ ਅਸੀਂ ਸਾਰੀ ਕਾਂਗਰਸ ਪਾਰਟੀ ਮੀਟਿੰਗ ਸਾਰੇ ਵ੍ਰਿਸ਼ ਲੀਡਰਸ ਨੂੰ ਮਿਲਣਾ ਹੈ ਇਹਰੇ ਤੇ ਗੱਲਬਾਤ ਕਰਕੇ ਫਿਰ ਅਗਲਾ ਕਦਮ ਜਿਸ ਤਰ੍ਹਾਂ तमाम ਸਾਰੇ ਕਾਂਗਰਸੀ ਭਰਾ ਕਹਿਣਗੇ ਉਸ ਤਰ੍ਹਾਂ ਅਸੀਂ ਚੁੱਕਾਂਗੇ ਔਰ ਮੈਂ ਪੰਜਾਬ ਦੀ ਪੁਲਿਸ ਨੂੰ ਕਹਿਣਾ ਚਾਹਣਾ ਕਿ ਮੇਰੀ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ ਜਿੰਨਾ ਤੁਸੀਂ ਦਿਮਾਗ ਇਸ ਪਾਸੇ ਲਾਇਆ ਵੇ ਹੈ ਕੀ ਫਲਾਣੇ ਤੇ ਪਰਚਾ ਕਿਦਾਂ ਬਣਾਉਣਾ ਹੈ ਉਹਨੂੰ ਪਸਾਉਣਾ ਕਿਦਾਂ ਉਹਨੂੰ ਦੇ ਲੋਕਾਂ ਦੀ ਹਿਫਾਜ਼ਤ ਦਾस्ते ਲਾ ਦਿਓਗੇ ਤੇ ਮੈਨੂੰ ਲੱਗਦਾ ਬਿਹਤਰੀਨ ਹੋਏਗੀ ਔਰ ਦੂਜੀ ਗੱਲ ਸਦਾ ਸਮਾਂ ਇੱਕੋ ਜਾਂ ਨਹੀਂ ਰੰਦਾ ਇਹ ਦਿਨ ਚੱਲਦੇ ਰਹਿੰਦੇ ਆ ਇਹ ਵੱਡੇ ਵੱਡੇ ਇੱਥੇ ਅਕਬਰ ਬਾਦਸ਼ਾਹ ਚਲੇ ਗਏ ਇੱਥੇ ਵੱਡੇ ਵੱਡੇ ਐਲਕਰ ਚਲੇ ਗਏ ਸਭ ਨੇ ਇੱਥੇ ਚਲੇ ਜਾਣੇ ਔਰ ਜਿੰਨਾ ਕੰਮ ਚੰਗਾ ਕਰ ਲਾਂਗੇ ਮੈਂ ਸਮਝਦਾ ਹਾਂ ਉਨਾਂ ਹੀ ਥੋੜਾ ਹੈ ਸੋ ਮੈਂ ਦੁਬਾਰਾ ਫੇਰ ਮੁੱਖ ਮੰਤਰੀ ਸਾਹਿਬ ਨੂੰ ਖਾਸ ਕਰਕੇ ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਦੀ ਰਾਜਨੀਤੀ ਦੇ ਨਾਲ ਪੰਜਾਬ ਬਹੁਤ ਪੰਜਾਬੀ ਲੋਕ ਇਹ ਬਦਲਾਖੋਰੀ ਇੱਕ ਦੂਜੇ ਨੂੰ ਮਾਰਨਾ ਇਹ ਕੋਈ ਬਹੁਤ ਹੀ ਚੰਗੀ ਗੱਲ ਨਹੀਂ ਸੋ ਉਮੀਦ ਕਰਦਾ ਹਾਂ ਕਿ ਸ਼ਾਇਦ ਅਗਾ ਤੋਂ ਇਹ ਹੋ ਜਾ ਕਿਸੇ ਵਿਅਕਤੀ ਦੇ ਨਾਲ ਨਾ ਹੋਵੇ ਜਿਹੜਾ ਸੁਖਪਾਲ ਸਿੰਘ ਖਹਿਰਾ ਦੇ ਨਾਲ ਹੋਇਆ ਸੋ ਪਰਿਵਾਰ ਦੇ ਨਾਲ ਔਰ ਸੁਖਪਾਲ ਖਹਿਰਾ ਦੇ ਨਾਲ ਸਾਰੀ ਕਾਂਗਰਸ ਪਾਰਟੀ ਡਟ ਕੇ ਅਸੀਂ ਖੜੇ ਹਾਂ ਔਰ ਜਿੱਥੇ ਉਹਨਾਂ ਨੂੰ ਜ਼ਰੂਰਤ ਹੋਏਗੀ ਅਸੀਂ ਸਾਰੇ ਉਹਨਾਂ ਦਾ ਸਾਥ ਦੇ ਔਰ ਆਸ ਕਰਾਂਗਾ ਕਿ ਇਸ ਤੋਂ ਬਾਅਦ ਐਸੀ ਕੋਈ ਘਟਨਾ ਨਾ ਵਾਪਰੇ ਕਿਉਂਕਿ ਅੱਜ ਲੋਕਾਂ ਨੂੰ ਸਭ ਕੁਝ ਪਤਾ ਲੱਗ ਰਿਹਾ ਹੈ ਕਿ ਕਿਸ ਪ੍ਰਕਾਰ ਜਿਹੜੇ ਨਕਾਬ ਸੰ ਚਿਹਰੇ ਤੇ ਤੁਸੀਂ ਸੋ ਖੈਰਾ ਸਾਹਿਬ ਦੇ ਜਿੰਨੇ ਵੀ ਪਿਆਰ ਕਰਨ ਵਾਲੇ ਹੈ ਜਿੰਨੇ ਵੀ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਨੂੰ ਬੇਨਤੀ ਕਰਾਂਗਾ ਕਿਸੇ ਗੱਲ ਦੀ ਚਿੰਤਾ ਨਾ ਕਰੋ ਸੱਚ ਇੱਕ ਦਿਨ ਜ਼ਰੂਰ ਸਾਹਮਣੇ ਆਏਗਾ ਔਰ ਉਹਨਾਂ ਚਿੱਕਰ ਕਿਸੇ ਵਿਅਕਤੀ ਨੂੰ ਗੁਨਾਹਗਾਰ ਨਾ ਸਮਝੋ ਜਿੰਨਾ ਚਿੱਕਰ ਉਹਨੂੰ ਗੁਨੇਗਾਰ ਕਾਨੂੰਨ ਨਹੀਂ ਠਹਿਰਾ ਦਿੰਦਾ ਇਸ ਤਰ੍ਹਾਂ ਹੁੰਦਾ ਆ ਇਹ ਅੱਜ ਦਾ ਨਹੀਂ ਪਹਿਲਾਂ ਵੀ ਲੋਕ ਜਿਹੜੇ ਕੋਈ ਆਪਣੀ ਆਵਾਜ਼ ਬੁਲੰਦ ਕਰਦੇ ਸਨ ਜਾਂ ਆਪਣੀ ਗੱਲ ਕਰਦੇ ਸਨ ਉਹਨਾਂ ਨੂੰ ਇਸੇ ਤਰ੍ਹਾਂ ਹੀ ਉਹਨਾਂ ਨੂੰ ਉਹਨਾਂ ਦੇ ਪੈਰਾਂ 'ਚ ਜੀਂ-ਜੀਰਾ ਪਾ ਦਿੱਤੀਆਂ ਜਾਂ ਮਾਰਿਆ ਸੋ ਤੁਸੀਂ ਬੇਫਿਕਰ ਰਹੋ ਬੇਝਚਕ ਰਹੋ ਸੱਚ ਸਾਹਮਣੇ ਆਏਗਾ ਤੇ ਸੱਚ ਦੀ ਇੱਕ ਨਾ ਇੱਕ ਦਿਨ ਜਿੱਤ ਹੋਏਗੀ ਸੋ ਫੇਰ ਮਿਲਦੇ ਆਂ ਜਲਦੀ ਖੈਰਾ ਸਾਹਿਬ ਨੂੰ ਮਿਲ ਕੇ ਆਉਣੇ ਆ ਦਵਾਰੇ ਫੇਰ ਸੇ ਤਕੜੇ ਰਹੋ ਕੋਈ ਗੱਲ ਨਹੀਂ ਸਵਾ ਦੀ ਸਾਰੇ ਜਾਣੇ ਪਰਿਵਾਰ ਨੂੰ ਤੇ ਉਹਨਾਂ ਦੇ ਦੋਸਤਾਂ ਮਿੱਤਰਾਂ ਨੂੰ ਉਹਨਾਂ ਰਿਚੌਣ ਵਾਲੇ ਨੂੰ ਹੌਸਲਾ ਦਿਓ ਕਿ ਚਿੰਤਾ ਨਾ ਕਰੋ ਉਹ ਦਿਨ ਨਹੀਂ ਇਹ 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 ਦਿਨ ਰਹਿਣੇ ਨਹੀਂ ਇਹ ਦਿਨ ਫਿਰਦੇ ਰਹਿੰਦੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ